ਕਬੱਡੀ ਵੀ ਬਾਹਲੀ ਟੌਪ ਦੀ ਹੋਈ ਹੈ, ਦੁਨੀਆ ਦੇ ਵੱਡੇ ਵੱਡੇ ਮੱਲ ਖੇਡੇ ਹੈ ਤੇ ਅੱਜ ਕਹਿੰਦੇ ਕੁਸ਼ਤੀ ਵੱਡੇ ਪੱਧਰ ਦੀ ਹੋ ਰਹੀ ਹੈ। ਜੱਸੇ ਪੱਟੀ ਵਰਗੇ, ਭੁਪਿੰਦਰ ਜਨਾਲੇ ਵਰਗੇ, ਕਮਲਜੀਤ ਦੁਮਛੇੜੀ ਵਰਗੇ ਜਿਹੜੇ ਪਹਿਲਵਾਨ ਨੇ ਉਹ ਘੁਲ ਜਾ ਰਹੇ ਹੈ। ਉਧਰ ਸਾਡਾ ਪਿੰਡਾ ਵੀ
ਦਸ ਮਿੰਟ ਵਾਲੀ ਚੱਲ ਚੁੱਕੀ ਹੈ, ਦਸ ਮਿੰਟ ਕੁਸ਼ਤੀ ਚੱਲ ਚੁੱਕੀ ਹੈ, ਪੰਜ ਮਿੰਟ ਬਾਕੀ ਆ। ਵੇਲਾ ਵੀ ਉਹ ਹੋ ਗਿਆ ਜਿਹਨੂੰ ਭਗਤ ਲੋਕ ਰਹਿ ਰਸ ਦਾ ਵੇਲਾ ਕਹਿੰਦੇ ਆ, ਤੇ ਜਿਹੜੇ ਭਗਤੀ ਤੋਂ ਦੂਰ ਨੇ ਉਹ ਕਹਿੰਦੇ ਗਲਾਸੀ ਲਾਉਣ ਦਾ ਵੇਲਾ ਹੋ ਗਿਆ। ਆਪਾਂ ਵੇਲੇ ਦੀ ਵੀ ਕਦਰ ਕਰਨੀ ਹੈ। ਸ਼ੀਸ਼ਾ ਦਿੱਤੇ ਰਿਸ਼ਤੇ ਟੁੱਟੇ ਜੁੜਦੇ ਨਹੀਂ, ਉਮਰ ਪਾਣੀ ਤੇ ਵਕਤ ਪਛਾਣ ਨੂੰ ਮੁੜਦੇ ਨਹੀਂ।
ਇਧਰ
ਅਰਦਾਸ ਕਰੋ ਕਿ ਤਲਣ ਸਾਹਿਬ ਦੀ ਧਰਤੀ ਤੇ ਜਹਾਜ਼ ਨਾ ਲੈ ਕੇ ਆਉਣ ਲੋਕ ਲੋਕ, ਕਿਉਂਕਿ ਪੰਜਾਬ ਖਾਲੀ ਹੋ ਚੁੱਕਾ ਹੈ। ਪੰਜਾਬ ਦੀ ਆਪਾਂ ਸੁੱਖ ਮੰਗੇ। ਇੱਕ ਪਾਸੇ
ਵਕੀਲਦਾਰ ਸਾਡੇ ਸਿੱਧੂ ਸਾਹਿਬ ਤੇ ਸਰਦਾਰ ਓਮਕਾਰ ਸਿੰਘ ਜੀ ਸੰਘਾ ਸਾਹਿਬ, ਮੈਨੇਜਰ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੀ ਆਇਆਂ ਨੂੰ ਹੈ। ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸੁੱਖੀ ਹੋਣਾ ਦਾ, ਜੱਸੀ ਬਾਈ ਹੋਣਾ ਦਾ, ਨਾਲ ਬਿੱਲੂ ਸਾਡਾ ਭਰਾ ਖੜਾ ਹੈ। ਇੱਕ ਵਾਰੀ ਜ਼ੋਰ ਤਾੜੀਆਂ ਮਾਰ ਦੇ ਦਰਸ਼ਕ ਵੀਰੋ ਜੀ। ਹੁਣ ਤੱਕ ਪਹਿਲਵਾਨਾਂ ਨੇ ਦਾਅ ਪੇਚ ਵਧੀਆ ਲਾਏ ਹੈ। ਜਿਵੇਂ ਜਿਵੇਂ ਦਾਅ ਪੇਚ ਲੱਗ ਰਹੇ ਹੈ, ਉਵੇਂ ਉਵੇਂ ਜਹਾਨ ਸਾਹਿਬ ਦੀ ਕਮੈਂਟਰੀ ਸੁਣਨ ਦਾ ਨਜ਼ਾਰਾ ਆ ਰਿਹਾ ਹੈ। ਜਹਾਨ ਸਾਹਿਬ, ਮੈਂ ਪਹਿਲਾਂ ਆਖਿਆ ਵੀ ਅਸੀਂ ਤੁਹਾਡੇ ਬੱਚੇ ਹੈ, ਜਦੋਂ ਤੁਸੀਂ ਆ ਜਾਂਦੇ ਹੈ ਇਹ ਸਾਡਾ ਇਹੋ ਹੀ ਮਨ ਕਰਦਾ ਹੈ ਕਿ ਸਰਦਾਰ ਜੀਆਂ ਨੂੰ ਬਿੱਟੂ ਸਿਆ ਸੁਣ ਲਈਏ। ਮਾਈਕ ਤੇ ਸਾਡੇ ਸੁਖਬੀਰ ਸਿੰਘ ਜੀ ਜਹਾਨ ਸਾਹਿਬ।
ਇੱਕ ਪਾਸੇ ਨੌਜਵਾਨ ਭੁਪਿੰਦਰ ਅਜਨਾਲਾ ਤੇ ਦੂਏ ਪਾਸੇ ਨੌਜਵਾਨ ਕਮਲਜੀਤ ਡੂਮ ਛੇੜੀ। ਨੌਜਵਾਨੋ, ਲਾਓ ਕੋਈ ਦਾਅ, ਕਿਉਂਕਿ ਦਰਸ਼ਕ ਦੇਖਣਾ ਚਾਹੁੰਦੇ ਆ ਕਿ ਅੱਜ ਕੌਣ ਢਿੱਸਦਾ ਤੇ ਕੌਣ ਢਹਿੰਦਾ। ਪੱਟੀ।